ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਈ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਸਾਰਿਆਂ ਚੜ੍ਹਦੀ ਕਲਾ ਨੇ ਬਈ। ਆ ਗਏ ਆਪਾਂ ਇੱਧਰਲੇ ਘਰੇ ਤੇ ਯਾਰ ਮੌਸਮ ਚੈੱਕ ਕਰੋ ਤੁਸੀਂ ਪਹਿਲਾਂ ਤਾਂ, ਕਿੰਨਾ ਬੱਦਲਵਾਈ ਵਾਲਾ ਹੋ ਰਿਹਾ, ਐਂ ਲੱਗਦਾ ਵੀ ਹੁਣ ਵੀ ਮੀਂਹ ਆਊ, ਹੁਣ ਵੀ ਮੀਂਹ ਆਊ। ਆਹ ਦੋ ਦਿਨ ਹੋ ਗਏ ਬਾਈ, ਕੱਲ੍ਹ ਵੀ ਨਹੀਂ Kabootar ਉਡਾਏ, ਅੱਜ ਵੀ ਨਹੀਂ ਉਡਾਉਂਦੇ। ਪਰਸੋਂ ਤੰਗ ਕਰੇ ਕਬੂਤਰਾਂ ਨੇ ਯਾਰ ਮੀਂਹ 'ਚ, ਉੱਧਰ ਡਿੱਗ ਪਏ। ਚਲੋ ਤਾਂ ਵੀ ਆਏ ਆ, ਬਚ ਤਾਂ ਮੈਂ ਗੌਰ ਰੱਖੀ, ਜੇ ਕੋਈ ਗੌਰ ਨਾ ਰੱਖਦੇ ਕਈ ਵਾਰ ਕੋਈ ਚੱਕ ਕੇ ਲੈ ਜਾਂਦਾ, ਚੱਕਰ ਪੈ ਜਾਂਦਾ ਬਈ। ਲਾਈਟਾਂ ਲੂਟਾਂ ਕਰੀਏ ਬੰਦ। ਤੇ ਆਹ ਦੋ ਦਿਨ ਹੋ ਗਏ ਪਾਣੀ ਵਾਲੀ ਟੂਟੀ ਵੀ ਨਹੀਂ ਆਈ ਹੈਗੀ ਉਰੇ। ਅੱਜ ਕਿੰਨੀ ਲਿਆਂਦੀ ਹੈ ਭਰ ਕੇ ਪਾਣੀ ਖਾਤਰ, ਪੰਜ ਲੀਟਰ ਦੀ। ਮਾਂ ਚੱਲ ਮੈਂ ਬੋਤਲ ਬਾਤਲ ਭਰ ਲਾਂਗੇ। ਲਾਈਟਾਂ ਬਈ ਕਰੀਏ ਬੰਦ, ਲਾਈਟ ਬਾਹਰਲੀ ਕੱਢ ਕੇ ਪੱਖਾ ਛੱਡੀਏ ਯਾਰ। ਚੱਕੀਏ ਚਾਬੀ, ਪੱਖਾ ਹੀ ਚਲਾ ਤਾ ਜੀ, ਕਰੋ ਪੱਖਾ ਚੱਕਰ ਬਣਾ ਤੇ ਪੱਖੇ ਦੇ। ਤੇ ਆਪਣੇ ਜਾਨਵਰ ਦੇਖੀਏ ਫਿੱਟ ਫਾਟ ਨੇ। ਧੰਨ ਗੁਰੂ ਨਾਨਕ। ਵਾਹ, ਕਣੀਆਂ ਆ ਗਈਆਂ ਬਈ ਬਰੀਕ ਬਰੀਕ ਜੀਆਂ। ਕਰ ਜਾਨਵਰ ਆਪਣੇ ਕਰੋ ਚੈੱਕ, ਜਮਾ ਓਕੇ ਦੀ ਰਿਪੋਰਟ ਨੇ। ਬੱਚੇ ਵੀ ਆਪਣੇ ਜਮਾ ਓਕੇ ਦੀ ਰਿਪੋਰਟ ਨੇ। ਚੈੱਕ ਕਰੋ। ਕਬੂਤਰੀ ਜੀ ਨੇ ਆਂਡਾ ਧਰਿਆ ਨਹੀਂ ਹਜੇ, ਆਂਡਾ ਧਰਨ ਵਾਲੀ ਹੈ ਬਸ, ਉਹ ਥੋੜੇ ਜਿਹੇ ਟਾਈਮ 'ਚ ਧਰ ਲੂਗੀ ਆਂਡਾ। ਅੱਜ ਅੱਜ ਆਂਡਾ ਧਰ ਲੂਗੀ। ਆ ਬੈਠੇ ਨੇ ਆਪਣੇ ਸਾਰੇ ਜਾਨਵਰ। ਆ ਲਾਲ ਸਿਰਾ ਜਾ ਬਈ, ਇਹਨੂੰ ਦਿੰਦੇ ਹੁੰਦੇ ਆਪਾਂ ਦਵਾਈ ਦਵਾਈ ਜੀ ਉਹ ਤੇ ਸੈੱਟ ਹੈ, ਫਰਕ ਆ ਅੱਗੇ ਨਾਲੋਂ ਦਵਾਈ ਜੀ ਨਾਲ। ਬਾਕੀ ਚਲੋ ਹੁਣ ਰੋਟੀ ਰਾਟੀ ਚੂਰੀਏ। ਰੋਟੀਆਂ ਮੈਂ ਲਿਆਇਆ ਸੀ, ਇੱਕ ਰੋਟੀ ਲਿਆਇਆ ਸੀ, ਵਿੱਚ ਨਾਲ ਦਾਣੇ ਪਾ ਦਾਂਗੇ। ਰੋਟੀ ਰਾਟੀ ਚੂਰੀਏ। ਅੱਜ ਤਾਂ ਹੁਣ ਤੱਕ Kabootar ਵੀ ਨਹੀਂ ਬਣਦਾ ਯਾਰ। ਮੈਂ ਕਿਹਾ ਤੁਸੀਂ ਦੇਖਿਆ ਮੌਸਮ ਬਾਹਲਾ ਖਰਾਬ ਹੋ ਰਿਹਾ ਬਈ। ਕਣੀਆਂ ਦੇਖੋ ਆ ਗਈਆਂ ਕਣੀਆਂ, ਕੈਮਰੇ 'ਚ ਨਹੀਂ ਕੈਪਚਰ ਹੋ ਰਹੀਆਂ ਹੋਣੀਆਂ, ਪਰ ਕਣੀਆਂ ਆ ਗਈਆਂ। ਚਲੋ ਇਹਨਾਂ ਨੂੰ ਰੋਟੀ ਰਾਟੀ ਚੂਰ ਕੇ ਜਾਈਏ ਡਿਊਟੀ ਤੇ ਆਪਦੀ, ਤੇ ਅੱਜ ਅਫਸਰ ਵੀ ਆਉਣਗੇ ਸਾਡੇ। ਉੱਧਰ ਦੇਖੀਏ ਸਿਸਟਮ ਕੀ ਆ। ਇੱਥੋਂ ਖੁੱਡਾ ਚੌਂ ਗਿਆ ਤੀ ਬਈ, ਆਹ ਚੀਜ਼ ਆ ਦਿਖਾਈ ਸੀ ਜਿਹੜਾ, ਉਹ ਆਪਾਂ ਮਿੱਟੀ ਪਾਤੀ ਯਾਰ। ਚੈੱਕ ਕਰੋ, ਆ ਮਿੱਟੀ ਪਾਤੀ ਥੋੜੀ ਥੋੜੀ। ਮੈਂ ਹੋਰ ਸਲਾਹ ਮੇਰੀ ਵੀ ਹੋਰ ਪਾ ਦਾਂ ਥੋੜੀ ਥੋੜੀ। ਆਹ ਉਰੇ ਪਾਤੀ ਮਿੱਟੀ। ਹੁਣ ਮੈਂ ਰੋਟੀ ਰਾਟੀ ਚੂਰ ਲਾਂ ਬਈ, ਫੇਰ ਕਰਦਾ ਵੀਡੀਓ ਕੰਟੀਨਿਊ। ਇਹਨਾਂ ਨੂੰ ਪਾਣੀ ਪੂਣੀ ਧੋ ਕੇ ਭਾਂਡਾ ਧਰੀਏ ਯਾਰ, ਫੇਰ ਕਰਦਾ ਵੀਡੀਓ ਕੰਟੀਨਿਊ। ਬਣੇ ਰਹੋ ਵੀਡੀਓ 'ਚ ਆਪਣੀ 'ਚ। ਤੇ ਹੁਣ ਮਿੱਟੀ ਹੋਰ ਪਾਉਣ ਦੀ ਸਲਾਹ ਮੇਰੀ, ਉਹ ਵੀ ਪਾਉਣਾ ਮਿੱਟੀ। ਕਰਦਾ ਵੀਡੀਓ ਕੰਟੀਨਿਊ।
ਲਓ ਜੀ ਬਈ, ਰੋਟੀ ਚੂਰਤੀ ਤੇ ਹੁਣ ਇਹਨਾਂ ਨੂੰ ਦਾਣੇ ਦੇਈਏ ਰੱਖ। ਦਾਣੇ ਯਾਰ ਥੋੜ੍ਹੇ ਜਿਹਾ ਉਰਾਂ ਰੱਖਿਆ ਕਰੀਏ, ਉੱਧਰ ਬੈਠਾ ਜਿਹਾ ਮਾਰ ਦਿੰਦਾ, ਇੱਥੇ ਹੀ ਰੱਖਿਆ ਕਰੀਏ ਦਾਣੇ। ਲਓ ਜੀ, ਦਾਣਿਆਂ ਤੇ ਆਉਂਦੇ ਨੇ ਸਾਰੇ ਭੱਜ ਭੱਜ ਕੇ। ਚੱਕ, ਸਾਰੇ ਆ ਗਏ ਜਿਹੜੇ ਆਪਣੇ ਲਵੇ ਨੌ ਦਸ Kabootar ਆਪਣੇ ਹੈਗੇ ਨੇ। ਆ ਬੱਚਾ ਜਿਹੜਾ ਡਾਰੀਆਂ ਜਾਂ ਖੰਭੇ ਜਿਹੇ ਖਰਲੀਆਂ ਦਾ ਯਾਰ, ਆ ਦੇ ਆ ਬੱਚਾ ਜਿਹਾ ਲਿੱਸਾ, ਪਤਾ ਨਹੀਂ ਕਿਉਂ ਯਾਰ, ਕਾਰਨ ਪਤਾ ਨਹੀਂ ਕੀ ਹੈ। ਇਹਨੂੰ ਪਾਣੀ ਭਰ ਦਈਏ ਬਾਈ। ਚੱਕੋ, ਪਾਣੀ ਵਾਲਾ ਭਾਂਡਾ ਵੀ ਇਹਨਾਂ ਦਾ ਓਕੇ ਕਰਤਾ। ਓਕੇ ਦੀ ਰਿਪੋਰਟ ਆ ਇਹਨਾਂ ਦੀ। ਹੁਣ ਪਾਣੀ ਵਾਲੇ ਭਾਂਡੇ ਕਣੀ ਟੂਟੀ ਨਹੀਂ ਯਾਰ ਆਈ ਅੱਜ ਵੀ, ਮਤਲਬ ਖਰਾਬ ਖਰੂਬ ਹੋ ਗਈ ਟੂਟੀ। ਬਾਕੀ ਰੋਟੀ ਰਾਟੀ ਵੀ ਚੂਰਤੀ, ਹੁਣ ਖਾ ਲੈਣਗੇ ਇਹ ਡੱਕ ਕੇ। ਤੋਂ ਬਾਅਦ ਇਹਨਾਂ ਦਾ ਟਰੇ ਚੱਕ ਜਾਂਗੇ ਦਾਣੇ ਵਾਲੀ, ਜਾਂ ਫਿਰ ਟਰੇ ਨਹੀਂ ਚੱਕ ਕੇ ਜਾਵਾਂਗੇ। ਤਾਂ ਹੱਥ ਨੇ ਤਾਂ ਮੈਂ ਚੱਕ ਕੇ ਜਾਣਾ ਹੀ ਹੁੰਦਾ ਟਰੇ, ਹੱਥ ਨੇ ਤਾਂ ਚੱਕ ਕੇ ਜਾਣਾ ਉਹਨਾਂ ਟਰੇ। ਮੈਂ ਫਿਰ ਦਿਨੇ ਤਾਂ ਰਾਤ ਨੂੰ ਯਾਰ ਦਾਣੇ ਬਚਾ ਲੈਂਦੇ ਨੇ, ਫਿਰ ਉਹ ਵਿਹਲੇ ਨਹੀਂ ਹੁੰਦੇ ਤੜਕੇ ਨੂੰ, ਤਾਂ ਕਰਕੇ ਟਰੇ ਚੱਕਣੀ ਪੈਂਦੀ ਇਹਨਾਂ ਦੀ। ਬਾਕੀ ਜੇ ਮੌਸਮ ਸਹੀ ਹੁੰਦਾ Kabootar ਕੱਢ ਵੀ ਲੈਂਦੇ ਆਪਾਂ। ਅੱਜ ਮੇਰੀ ਐਂ ਸਲਾਹ ਤੀ ਵੀ ਬੱਚਾ ਜਾਂ ਜਿਹੜਾ ਨਵਾਂ ਬੱਚਾ ਹਰੇ ਪੋਟੇ ਜਿਹੇ ਵਾਲਾ ਇਹ ਉਡਾ ਲੈਂਦੇ ਵੀ ਚੱਲ ਐਂ ਜੇ ਸਲਾਹ ਬਣਦੀ ਸੀ ਮੇਰੀ, ਪਰ ਮੌਸਮ ਜ਼ਿਆਦਾ ਖਰਾਬ ਕਰਕੇ ਆਪਾਂ ਹੁਣ ਉਡਾਉਂਦੇ ਨਹੀਂ ਹੈਗੇ। ਬਾਕੀ ਮੋਜੀ ਵੀ ਛੱਡਿਆ ਕਰਾਂਗੇ, ਮੋਜੀ ਨੂੰ ਬੰਨੀ ਇੱਕ ਦੋ ਦਿਨ ਛਤਰੀ ਤੇ, ਫਿਰ ਆਪਾਂ ਐਤਵਾਰ ਨੂੰ ਉਡਾਵਾਂਗੇ ਮੋਜੀ ਨੂੰ ਵੀ। ਇਹਦਾ ਵੀ ਦੇਖਦੇ ਹਾਂ ਜੁਲਕਾ ਕੀ ਕਹਿੰਦੀ ਆ ਇਹ। ਹੁਣ Kabootar ਤਾਂ ਹੈ ਨਹੀਂ ਕੋਈ, ਚੱਲ ਉਡਾ ਹੀ ਲਿਆ ਕਰਾਂਗੇ, ਅੰਦਰ ਵੀ ਬਿਠਾ ਕੇ ਕੀ ਲੈਣਾ ਕਬੂਤਰਾਂ ਨੂੰ, ਤਾਂ ਕਰਕੇ। ਚਲੋ ਠੀਕ ਆ ਬਾਈ, ਮਿਲਦੇ ਆ ਆਪਾਂ ਸ਼ਾਮ ਨੂੰ। ਦਾਣਾ ਦੂਣਾ ਇਹਨਾਂ ਦਾ ਪਾਤਾ ਮੈਂ, ਓਕੇ ਦੀ ਰਿਪੋਰਟ ਆ ਇਹਨਾਂ ਦੀ। ਆਪਾਂ ਸ਼ਾਮ ਨੂੰ ਮਿਲਦੇ ਹਾਂ, ਆ ਕੇ ਦਿਖਾਉਣੇ ਤੁਹਾਨੂੰ Kabootar ਕਬਾਤਰ ਬੰਨਿਆ ਜੇ ਕੋਈ, ਫਿਰ ਵੀ ਸ਼ਾਮ ਨੂੰ ਦਿਖਾਵਾਂਗੇ। ਹੁਣ ਆਪਦੇ ਕੰਮ ਤੇ ਜਾਂਦੇ ਹਾਂ, ਕਰਦੇ ਹਾਂ ਆਪਾਂ ਸ਼ਾਮ ਨੂੰ ਅੱਗੇ ਵੀਡੀਓ ਕੰਟੀਨਿਊ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ। ਖੋਲੀਏ ਗੇਟ ਗੱਪਾ ਬਾਈ, ਦੇਖ ਕੀ ਕੀ ਸਮਾਚਾਰ ਆ। ਚਾਬੀ ਚੱਕੀ ਬਾਈ, ਦਾਣੇ ਦੂਣੇ ਪਾਈ। ਅੱਜ ਤਾਂ ਮੈਂ ਲੇਟ ਵਾਲਾ ਹੋ ਗਿਆ ਯਾਰ, ਸਿੱਧਾ ਕੰਮ ਤੋਂ ਇੱਧਰ ਹੀ ਆਇਆ, ਘਰੇ ਹਜੇ ਗਿਆ ਨਹੀਂ ਮੈਂ। ਦਾਣੇ ਪਾ ਦਈਏ ਆਪਣੇ ਜਾਨਵਰਾਂ ਨੂੰ, ਭੁੱਖੇ ਮਰ ਰਹੇ ਨੇ ਆਪਣੇ ਜਾਨਵਰ ਵੀ ਵਿਚਾਰੇ, ਭੁੱਖ ਲੱਗ ਰਹੀ ਹੈ ਇਹਨਾਂ ਨੂੰ ਵੀ। ਡਿੱਗਣਗੇ ਦੇਖ ਕਿਵੇਂ ਬਈ, ਜਦੋਂ ਦਾਣੇ ਪਾਤੇ ਇਹਨਾਂ ਨੂੰ ਆਪਾਂ ਦਾਣਿਆਂ ਤੇ।
ਮੈਂ ਲੇਟ ਹੋ ਗਏ ਯਾਰ ਖਾਸ। ਲਓ ਜੀ, ਦਾਣੇ ਲੈ ਪਾ ਬਾਈ ਗੋਡੇ 'ਚ, ਹੁਣ ਇਹਨਾਂ ਨੂੰ ਪਾ ਦਈਏ। ਚੱਕੋ ਭਾਈ, ਚੱਕੋ ਜੀ, ਦਾਣੇ ਦਿੱਤੇ ਇਹਨਾਂ ਨੂੰ ਪਾ ਬਾਈ। ਪਾਣੀ ਵੀ ਭਰ ਦਈਏ ਯਾਰ। ਇਹ ਚੱਕੋ ਭਾਈ, ਪਾਣੀ ਵੀ ਭਰਤਾ ਹੈ। ਦਾਣੇ ਉਹਨਾਂ ਨੂੰ ਲੈ ਜਾਂਦੇ, ਹੁਣ ਖਾ ਬਾਈ। ਤੇ ਬਸ ਹੁਣ ਆਪਾਂ ਕਰਦੇ ਹਾਂ ਵੀਡੀਓ ਦਾ ਆਪਣੀ ਦਾ ਐਂਡ। ਮਿਲਦੇ ਆਪਾਂ ਕੱਲ ਨੂੰ ਨਵੇਂ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲਾਈਕ ਕਰੋ ਬਾਈ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਓਕੇ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ।